ਸਤਿ ਸ੍ਰੀ ਅਕਾਲ ਜੀ। ਹੂੰ।
ਸਤਿ ਸ੍ਰੀ ਅਕਾਲ ਜੀ।
ਅੱਜ ਫੇਰ ਘੇਰ ਲਿਆ।
ਹਾਂਜੀ, ਅੱਜ ਬਾਬਾ ਜੀ ਨੇ ਕੱਲ ਫੋਨ ਕਰਵਾਇਆ ਤਾਂ ਗੁਲਾਬ ਲਾਉਣੇ ਬਾਬਾ ਜੀ ਕਹਿੰਦੇ।
ਲੈ ਵੀ ਗੁਲਾਬ ਲਾਏ ਅੱਜ ਹੈ।
ਹੂੰ।
ਇੱਕ ਆਹ ਕਿਸਮ ਦਾ, ਅਲੱਗ-ਅਲੱਗ ਰੰਗ।
ਸਾਰੇ ਅਲੱਗ-ਅਲੱਗ ਰੰਗ ਆ, ਦੋ ਦਿਨ ਲਿਆਂਦੇ ਤੇ।
ਇੱਕ ਆਹ ਕਿਸਮ ਦਾ ਰੰਗ ਹੈ।
ਬਾਕੀ ਅੱਜ ਲਾਏ ਆ।
ਥੋੜਾ ਪਿੱਛੇ ਨੂੰ ਰੱਖ।
ਇਧਰ।
ਹਾਂ, ਬਸ।
ਬਰਾਬਰ ਹੁੰਦੀ।
ਸਾਰੇ ਅਲੱਗ-ਅਲੱਗ ਰੰਗ ਲਾਤੇ ਹੈ।
ਹਾਂਜੀ।
ਕਿੰਨੇ ਕਿੰਨੇ ਰੰਗ ਲਾਉਣੇ ਆ ਹੁਣ?
ਦੇਖ ਲਓ ਕਿੰਨੇ ਹੋ ਗਏ, 1, 2, 3, 4, 5, 6 ਰੰਗ ਹੋ ਗਏ।
ਮੈਂ ਕਹਿੰਦਾ ਤੁਸੀਂ ਗੇਂਦੇ ਕਿਉਂ ਲੋ ਤੇ ਗੁਲਾਬੀ ਲਵਾ ਲੈਣੇ, ਸਾਰੀ ਕਿਆਰੀ ਨਾਲੇ ਆਦੂ ਵਾਲੇ ਬਾੜ ਹੋ ਜਾਣੀ ਦੀ ਕੰਡਿਆਂ ਦੀ।
ਕੰਡਿਆਂ ਦੀ ਹੈ।
ਓ।
ਨਹੀਂ, ਗੇਂਦੇ ਜ਼ਿਆਦਾ ਸੋਹਣੇ ਲੱਗਦੇ, ਗੁਲਾਬ ਆਏ ਆ ਫਿਰ ਬਾਬਾ ਜੀ ਕਹਿੰਦੇ ਸਾਰੇ ਸਾਲ ਖਿੜਦੇ ਆ।
ਕੰਡੇ ਵੀ ਆ ਇਹਨੂੰ।
ਕੰਡੇ ਦਾ ਕੋਈ ਨਹੀਂ, ਕੰਡੇ ਕਿਹਦੇ ਵੱਜਣੇ, ਜਿਹੜਾ ਕੋਈ ਪੰਗਾ ਲਊਗਾ ਉਹਦੇ ਵੱਜੂਗੇ।
ਪੰਗਾ ਤਾਂ ਤੈਂ ਹੀ ਲੈਣਾ, ਹੋਰ ਕਿਹਨੇ ਲੈਣਾ?
ਮੈਂ ਕਾਹਦੇ ਪੰਗਾ ਲੈਣਾ?
ਹਟਣਾ ਤੇ ਤੋੜਨੇ ਤੇ ਹੱਥ ਲਾਉਂਗਾ ਕੋਈ, ਨਿਆਣੇ ਨੇ ਹੱਥ ਲਾਤਾ ਬਸ।
ਨਿਆਣੇ ਦੇ ਫਿਰ ਤਾਂ ਹੈ।
ਓ।
ਉਹ ਨਿਆਣੇ ਦੀ ਆਪਦੀ ਜ਼ਿੰਮੇਵਾਰੀ, ਹੱਥ ਕਾਹਤੇ ਲਾਈ। ਠੀਕ ਆ ਬਾਬਾ ਜੀ।
ਠੀਕ ਆ, ਵਧੀਆ।
ਸੋਹਣੇ ਆ।
ਹਾਂ, ਇੱਕ ਨੀਲੇ ਰੰਗ ਦਾ ਲਾਉਣਾ।
ਲੈ।
ਹੈ, ਨੀਲੇ ਦਾ ਉਹ ਕਹਿੰਦਾ ਆਉਂਦਾ ਹੀ ਨਹੀਂ।
ਆਉਂਦਾ।
ਆਉਂਦਾ?
ऑर्डर से मंगाना पड़ता है।
ਲੈ।
ਅੱਛਾ।
ਸਪੈਸ਼ਲ ਆਉਣਾ ਉਹ ਅਮਰੀਕਾ ਦੇ ਆਰਡਰ ਉੱਪਰ ਕਹਿੰਦਾ।
ये तो वो आता है।
ਆ ਮਿੱਟੀ ਵਿੱਚ ਨੂੰ ਖੜਾ ਦੇ।
इसमें ही।
ਹਾਂ, ਹੋਰ ਕਿਆ, ਪਾਰਕ ਜੀ ਵਿੱਚ ਆਪੇ ਇੱਥੇ ਆਲੇ ਦੁਆਲੇ ਨੂੰ ਆ ਬਸ।
ਬਸ ਉੱਪਰ ਨੂੰ ਘਾਹ ਪੇ ਨਿਕਲੇ ਆਉਣਾ।
ਆਪੇ ਘਾਹ ਨੇ ਨਿਕਲੇ ਆਉਣਾ।
ਘਾਹ ਦੀ ਕਟਿੰਗ ਕਿੰਨੇ ਦਿਨ ਤੱਕ ਹੋ ਜਾਊਗੀ ਹੁਣ?
अभी हो रही है।
ਠੀਕ ਹੈ, ਘਾਹ ਦੀ ਕਟਿੰਗ ਵੀ ਕਰਾਉਣੀ।
ਕੱਟਾ ਛੱਡ ਦੇ ਆਪਣਾ।
ਕੱਟਾ ਨਹੀਂ ਛੱਡਣਾ ਉਹ।
ਲੈ।
ਜਿੱਦਣ ਸਾਹਿਬਜੋਤ ਕਹਿੰਦਾ ਤਾਂ ਘੋੜੀਆਂ ਲਿਆਉਂਗਾ, ਇਹਨੂੰ ਕਟਿੰਗ ਜਿਹੋ ਜੀ ਕਹੂੰਗਾ ਉਹ ਜਿਹੀ।
ਹੋਰ ਕਿਆ? ਘੋੜੀਆਂ ਰਹਿਣ ਦਿਓ, ਕੱਟਾ ਲਿਆ ਉਧਰ ਤੇ।
ਕੱਟਾ ਕੇ ਖਾਂਦਾ।
ਕੱਟਾ ਨਹੀਂ ਕੱਖ ਖਾਂਦਾ, ਅਚਾਰ ਖਾਂਦਾ ਉਹ ਕੱਲਾ।
ਲੱਗ ਜਾਣਾ ਖਾਣ ਉਹਨੇ।
ਹੁਣ ਉਹ ਤੂੜੀ ਖਾਂਦਾ ਹੈ ਹਲੇ। ਥੋੜੀ ਬਹੁਤੀ ਤੂੜੀ ਖਾਣ ਲੱਗ ਗਿਆ ਹੈ ਬਾਬਾ ਜੀ। ਤੁਹਾਨੂੰ ਕਿਹੜਾ ਜ਼ਿਆਦਾ ਸੋਹਣਾ ਲੱਗਿਆ ਸਭ ਤੋਂ?
ਸਾਰੇ ਸੋਹਣੇ ਆ।
ਆ ਵੀ ਫੁੱਲ ਵਧੀਆ ਚਿੱਟਾ।
ਹਾਂ, ਆ ਵੀ ਸੋਹਣਾ ਇੱਕ, ਇੱਕ ਮੈਨੂੰ ਉਹ ਬਹੁਤ ਸੋਹਣਾ ਲੱਗਦਾ।
ਉਹ ਫਿਰ ਅਜੇ ਖਿੜੂਗੇ ਤਾਂ ਹੀ ਆ।
ਉਹ ਜਾ ਗੂੜਾ ਜਿਹਾ।
ਆ ਵੀ ਵਧੀਆ ਜਿਹੜਾ ਲਾਉਣ ਲੱਗਿਆ ਰੰਗ।
ਜਿਹੜਾ ਇਹ ਸਾਰੀ ਬਰਸਾਤ।
ਆਹ ਅਸਲੀ ਲਾਲ ਆ ਨਾ, ਜਿਹੜਾ ਇੱਥੇ ਲੱਗਿਆ ਹੁੰਦਾ ਤਾਂ ਆਪਣੇ ਬਹੁਤ ਪਹਿਲਾਂ।
ਇਹ ਗਾਹਾਂ ਸਾਰੀ ਉਹਨੂੰ ਚੱਲੀ ਜਾਂਦੇ ਆ। ਬਹੁਤੀ ਪਾਣੀ ਪੂਣੀ ਦੀ ਤਾਂ ਨਹੀਂ ਲੋੜ ਪਈ ਨਾ?
नहीं जी, जमीन में ना।
ਹੈਂ?
जमीन में लगा है इसलिए तो।
ਗਮਲੇ 'ਚ ਜ਼ਿਆਦਾ ਲੋੜ ਹੁੰਦੀ ਆ।
ਉਹ ਤਾਂ ਪਾ ਦੂੰਗੇ ਪਾਣੀ ਵਿੱਚ।
ਹੁਣ ਪਰ ਇਹਨਾਂ ਨੂੰ ਬਾਬਾ ਜੀ ਕੱਟਣਾ ਪਿਆ ਕਰਨਾ।
ਉਹ ਤਾਂ ਹੈਗੀ।
ਕਿਉਂਕਿ ਨਹੀਂ ਤਾਂ ਇਹਨਾਂ ਨੇ ਬਹੁਤ ਵੱਧ ਜਾਣਾ।
ਕਲਮਾਂ ਨੂੰ?
ਹਾਂਜੀ।
ਹਾਂ, ਦੋਲੇ ਤੇ ਬੂਟੇ ਛਾਂਗ ਦੇ ਵੀ ਗਰਮੀਆਂ
ਛਾਂਗ ਦਿਆ ਕਰਨੇ।
ਛਾਂਗਦੇ ਨੇ ਆ।
ਨਹੀਂ ਤਾਂ ਗਮਲੇ 'ਚ ਤਾਂ ਇਹ ਮਾੜੇ ਮੋਟੇ ਛੋਟੇ ਵੀ ਰਹਿੰਦੇ ਆ, ਅਸਲ 'ਚ ਤਾਂ ਬਹੁਤ ਬੜੇ ਹੋ ਜਾਂਦੇ।
ਉਹ ਗਮਲੇ 'ਚ ਲੱਗਦੇ ਹੈ।
ਜਾਂ ਚ ਮਰਜ਼ੀ ਲਾ ਲਓ, ਗਮਲੇ 'ਚ ਇਹਨੇ ਵਧਣਾ ਨਹੀਂ ਹੈਗਾ।
ਗਮਲੇ 'ਚ ਇਹਨੇ ਵਧਣਾ ਨਹੀਂ, ਹੁਣ ਧਰਤੀ 'ਚ ਇਹਨੇ ਬਹੁਤ ਬੜੇ ਹੋ ਜਾਣਾ, ਤਾਂ ਹੀ ਤਾਂ ਕਟਿੰਗ ਕਰਨੀ ਪਿਆ ਕਰਨੀ।
धरती में इतना बड़ा फूल आएगा।
ਅੱਛਾ।
ਅੱਛਾ।
ਗਮਲੇ में ਛੋਟਾ ਜਣੀ ਹੈ।
गमले में ना हल्का सा छोटा आता है।
ਹੁਣ ਵੀ ਤਾਂ ਇੱਕ ਲੇਖੇ ਦੇ ਗਮਲੇ ਵਿੱਚ ਤੇ ਇਹ ਲਿਫਾਫੇ ਵਿੱਚ। ਉਹ।
ਹਾਂ, ਤਾਂ ਹੀ ਉਹ ਦੇਖੋ ਫੁੱਲ, ਜਿੱਦਣ ਲਿਆਂਦਾ ਤਾਂ ਇਹ ਹਲੇ ਬੰਦ ਤਾਂ ਜਮਾਂ ਹੀ, ਹੁਣ ਤੁਰ ਪਿਆ ਇਹਨੂੰ।
ਚੱਲੀ ਜਾਣਾ ਇਹਨਾਂ ਨੇ।
ਹਾਂਜੀ।
ਚੱਲੀ ਜਾਣਾ।
ਇਹੀ ਤਾਂ ਹੈ। ਹੋ ਗਏ ਲੱਗ ਗਏ ਸਾਰੇ ਬਾਬੂ ਜੀ।
ਆਹੋ, ਪੈਸੇ ਲਿਆਓ ਹੁਣ।
ਲਿਆਉਂਦੇ ਆ।
ਹੈਂ? ਹੈਗਾ? ਕਿਆ ਕਰਨਾ?
ਉਹ ਪਿੰਡ ਵਾਲਿਆਂ ਨੂੰ ਮਾੜਾ ਜਿਹਾ ਗਰੀਸ ਕਰ ਦਈਏ।
ਆ ਤੇਰੇ ਗੁਲਾਬ ਤਾਂ ਨਹੀਂ ਚਾਹੀਦਾ ਕੋਈ, ਦੇਖ ਲਾ ਹੁਣ।
ਮਹਾਰਾਜ।
ਓ ਗੁਲਾਬ ਤਾਂ ਨਹੀਂ ਚਾਹੀਦਾ।
ਵਾਹ ਵੀ, ਉਹ ਫੁੱਲ ਆ ਰਹੇ ਨੇ।
ਚੱਲੀ ਜਾਂਦਾ।
ਉਦਣ ਵੀ ਲਵਾ ਲਏ, ਅੱਜ ਥੋੜੇ ਜਿਹੇ ਫਿਰ ਮੰਗਾ ਲਏ ਜੀ।
ਐਂਡ ਫਿਨਿਸ਼ਿੰਗ ਪਾਰਕਿੰਗ ਹੈ, ਪਾਰਕਿੰਗ ਦਾ।
ਚੋਏ ਆ, ਜਦੋਂ ਕੱਖ ਹੋਇਆ ਕਿਸੇ ਨੇ ਨਹੀਂ ਗੁੱਡਣੀ।
ਤੇਰਾ ਮੈਂ ਨਹੀਂ
ਨਾ ਸਾਫ ਹੋਣੇ ਵਾਲੀ ਆ ਦੇਖੋ ਕੱਖ ਹੋ
ਉਹ
ਆਉਂਦੇ ਦਾ ਮੇਰੇ ਦਿਲ ਕਿਆ ਹਾਲ ਹੋਇਆ ਪਾਰਕਿੰਗ ਦਾ।
ਤੁਹਾਡੇ ਤਾਂ ਜ਼ਿਆਦਾ ਹੀ ਬੜੇ ਕੱਖ ਹੋ ਗਏ।
ਤੈਂ ਤਾਂ ਬਹੁਤਾ ਹੀ ਬੁਰਾ ਹਾਲ ਕਰਿਆ ਪਿਆ।
ਹੋਰ
ਜਦੋਂ ਦੀ ਭਾਬੀ ਕੈਨੇਡਾ ਨੂੰ ਗਈ ਤਾਂ ਬੱਸ ਕਰਾਈ ਪਈ ਪਾਰਕਿੰਗ ਦੀ।
ਹੋਰ ਉਹਨੇ ਤਾਂ ਹੁਣ ਕੱਦਾ ਕਰਵਾ ਲੈਣੀ ਦੀ ਮੇਰੇ ਤੇ ਵਿਆਹ ਉਹ ਸੀਨ।
ਉਹ ਹੁਣ ਕੋਈ ਗੌਰ ਨਹੀਂ ਹੈਗੀ।
ਲੈ ਹੋਰ।
ਬਜਾਏ ਤੇ ਵੱਜਣਾ, ਉਹ ਨਹੀਂ ਵੱਜਣਾ ਹੈ।
ਹੋਰ ਕਿਆ।
ਉਹਨਾਂ ਨੂੰ ਕਹਿੰਦਾ ਵੀਡੀਓ ਕਾਲ ਕਰਕੇ ਦੇਖ ਭਾਬੀ ਨੂੰ ਕਹਿੰਦਾ।
ਨਹੀਂ, ਤੁਸੀਂ ਤਾਂ ਨਹੀਂ ਪੀਣੀ ਚਾਹ?
ਨਹੀਂ ਬਸ ਚੱਲ।
ਹਾਂ।
ਰੋਟੀ?
ਨਾ ਬਸ।
ਦੇਖ ਲਓ, ਇੱਕ ਤਾਂ ਹੋਣੀ ਨਹੀਂ ਇਹ ਕਿਹੜੀ ਸੇ।
ਉਹ ਨਹੀਂ।
ਚੱਕ ਥੋੜੋ ਹੋਣੀ ਆ ਇਹ।
ਬੁਲਾ ਦਿੰਦੇ ਆ।
ਬਾਈ ਚ ਪਾ ਦੇ, ਤੂੰ ਨਾ ਲੈ ਜਾਣੀ। ਟਰੈਕਟਰ ਨੇ ਛੱਡਣੀ ਆ।
ਇੱਥੇ ਤੇ ਪਾ ਲਓ ਐ ਆ ਚੀਜ਼ ਤੇ।
ਇਹਨੂੰ ਨਹੀਂ ਪਾਉਣੀ, ਉਹ ਗੱਬੇ ਨੂੰ ਪਾ ਗਲੇ।
ਇੱਥੇ ਨੂੰ।
ਹਾਂ।
ਥੱਲੇ ਤੇ ਪਾ ਹੋਣੀ ਆ।
ਨਾ ਨਾ, ਠੀਕ ਆ।
ਗੱਬੇ ਜੇ ਤੇ ਉਰੇ ਤੇ ਠੀਕ ਆ।
ਥੱਲੇ ਨੂੰ ਘੁਮਾ ਲੈ। ਠੀਕ ਹੈ।
ਮੈਂ ਕਹਿੰਦਾ ਇਹਨੂੰ ਘੁਮਾ ਲਿਆ।
ਘੁੰਮਣੀ ਕਿੱਥੇ ਵੀਰੇ ਇਹ?
ਇਹਦੇ ਉੱਪਰ ਇਹ ਚੱਕ ਕੇ ਰੱਖ ਦੇ ਯਾਰ ਭੋਲੂ।
ਰੱਖ ਰੱਖ ਦੇ। ਹਾਂ।
ਹਾਂ, ਇਹਦੇ ਉੱਪਰ।
ਕਿਆ ਹਾਂ?
ਹਾਂ।
ਕੋਈ ਕਿਹੜਾ ਚੱਕੂਗਾ?
ਆਹ ਚੱਕ ਲਿਆ, ਖੜੀ ਕਰ ਇਹਨੂੰ।
ਖੜੀ ਤਾਂ ਹੋ ਜਾਣੀ ਤਾਂ।
ਬਸ ਮੈਂ ਟਰੈਕਟਰ ਪਿੱਛੇ ਲਿਆ।
ਵੀਰੇ ਕਰ ਪਿੱਛੇ ਨੂੰ। ਹੋ ਗਈ, ਹੋ ਗਈ, ਹੋ ਗਈ।
ਨਹੀਂ ਆ ਉਹ ਦੂਆ ਘੁੱਗੂ ਚ ਲੱਗਿਆ ਵਾ ਉੱਧਰ।
ਦੇਖਿਆ ਕਿ ਘੁੱਗੂ ਨੂੰ ਥੱਲੇ ਪਾ ਦੇ ਡਰਾਈਵਰ ਤਾਂ ਕੀ ਹੋ ਗਿਆ?
ਫੜ ਕੇ ਰੱਖੋ।
ਗੋਲ ਆ ਉਹ।
ਜਾਂ ਡਰਾਈਵਰ ਤਾਂ ਲਿਆ ਇੱਕ ਵਾਰੀ ਪਾ ਕੇ ਤੇ ਰੱਖ ਕੇ ਦੇਖ।
ਲੈ ਬਾਈ ਛੱਡ ਦੇ।
ਆ ਨਾ ਟੁੱਟ ਜਵੇ ਸਾਲਾ।
ਹੁਣ ਲੈ, ਹੁਣ ਤੂੰ ਟੁੱਟਣ ਦੇ ਵੀ ਡਰੀ ਜਾਂਦਾ, ਚੱਕ ਹੀ ਨਹੀਂ ਜਾਣੀ ਆਪਾਂ ਨੇ ਤਾਂ।
ਆਹੋ।
ਆਪਾਂ ਕਿਹੜਾ ਘਰ ਆ ਕੇ ਨਹੀਂ ਜਾਣੀ।
ਬਸ ਫਿਰ ਰੋਕਣਾ ਵੀ ਨਹੀਂ।
ਬਸ ਬਸ ਬਸ, ਬ੍ਰੇਕ ਉੱਪਰ।
ਬਸ।
ਬਸ।
ਸੰਗਲ ਦਾ ਪਾਉਣੀ ਪੈਣਾ।
ਸੰਗਲ ਦਾ ਪਾਉਣਾ ਪੈਣਾ ਬਾਪਾ ਜੀ।
ਹੁੱਕ ਜੇ ਪਾ ਦੇ ਗਾਲੇ ਮੈਂ ਕਹਿੰਦਾ।
ਨਾ ਲੋਕ ਪਾ।
ਐ ਨਹੀਂ ਮੈਂ ਬਾਈਕ ਬਣਾ ਕੇ
ਉਹ ਉਹਨੂੰ ਨਹੀਂ ਪਾਉਂਦੇ, ਅਰੇ ਖਿੱਚੋ।
ਪੂਰੇ ਨੂੰ ਕਰਨਾ ਉਹ ਪੂਰੇ ਨੂੰ ਕਰਨਾ।
ਚੱਲ ਟਾਈਟ ਕਰਕੇ ਪਾ।
ਉਹ ਮੂਰੇ ਨੂੰ ਆ ਕੋਈ
ਉਹ ਜਾ ਹੋਰੇ ਨਹੀਂ।
ਉੱਪਰ ਪਾਓ, ਨੀਚੇ ਨੂੰ ਘੁਮਾ ਕੇ। ਹਾਂ, ਟਾਈਟ ਕਰਕੇ।
ਲਿਫਟ ਦੇ ਤਾਂ ਚੱਕ।
ਚੱਕੋ ਲਿਫਟ।
ਪਿੱਛੇ ਨੂੰ ਗਿਰ ਜਾਣੀ ਇਹ।
ਨਹੀਂ ਗਿਰਦੀ।
ਨਹੀਂ ਗਿਰਦੀ।
ਚੱਕ ਲੋ।
ਚੱਕ ਦੇ ਲਿਫਟ। ਉਹ ਨਹੀਂ ਗਿਰਦੀ, ਸੰਗਲ ਪਿਆ ਵਾ।
ਗਿਰਦੀ ਸੰਗਲ ਪਿਆ ਪਿਆ।
ਗਾਹ ਤੋਂ ਲਾ ਮਾੜਾ ਮਾੜਾ
ਚੱਕ।
ਕੀ ਹੋ ਗਿਆ?
ਬਾਹਰ
ਬੱਲੇ ਜਾ ਕੇ ਨੂੰ ਹੁਣ
ਚੱਕ ਦੇ, ਚੱਕ ਦੇ, ਚੱਕ ਦੇ,
ਗਾਹ ਵਾਲਾ ਗੇਅਰ ਪਾ ਲਾ ਮਾੜਾ ਜਾ।
ਲੈ ਜਾ ਕੇ ਨੂੰ ਚੱਲ।
ਚੱਲ ਚੱਲ, ਚੱਕ ਦੇ ਹੁਣ, ਹੁਣ ਚੱਕ ਲੈ।
ਚੱਕ ਉੱਪਰ, ਚੱਕ ਦੇ ਫੁੱਲ।
ਅੱਛਾ ਪਿੱਛੇ ਹੋ ਜਾ, ਖੜੇ ਪਿੱਛੇ ਹੋ ਜਾ।
ਆ ਲੈ ਜਾ।
ਬਸ ਚਲੇ ਜਾਣੀ ਆਇਓ।
ਤੇ ਸਾਨੂੰ ਹੀ ਡਰਾਈਵਰ ਸਮਝਦਾ ਯਾਰ।
ਹਾਂ।
ਡਰਾਈਵਰ ਸਮਝ ਲੈ।
ਉਹ ਡਰਾਈਵਰ ਇਹ ਵੀ ਇੱਕ ਲੇਖੇ ਤੇ
ਤੇ
ਨਹੀਂ ਬਾਜੇ ਨਹੀਂ, ਆਰਾਮ ਨਾਲ ਲੰਘੇ ਉਹਨੇ। ਉੱਥੇ ਫਰਸ਼ ਦੇ ਚੱਕਰ ਪੈਣਾ ਬਸ।
ਉੱਥੇ ਥੋੜੋ ਜਾਣੀ ਆ।
ਹਾਂਜੀ।
ਉਹ ਡੰਡਾ ਵਾਲਾ ਖੜੇ
ਚੱਲ ਜੇ ਡੰਡਾ ਪਾ ਲਾ।
ਬਹੁਤ ਭਾਰੀ ਹੈ।
ਕਰੰਟ ਕੱਢਦੀ।
ਥੱਲੇ
ਅੱਗੇ ਚੱਲ, ਹੁਣ ਤਾਂ ਲੰਘ ਗਿਆ।
ਚੱਲ ਚੱਲ।
ਚੱਲੀ ਚਲੋ, ਹੁਣ ਤਾਂ ਲੰਘੀ ਬਸ।
ਬਾਇਨ ਹਿਲਦੀ ਵੀ ਨਹੀਂ।
ਹਿੱਲਣੀ ਕਿੱਥੇ, ਗੱਡੀ ਦਾ ਭਾਰੀ ਆ।
ਗੱਡੀ ਦਾ ਪਾਣੀ। ਉਹ ਰੇੜਾ ਕਰੀ ਪਾਸੇ ਇੱਥੇ ਖੜਾ
ਕਰਿਓ ਰੇੜਾ।
ਉਹ ਰੇੜਾ ਬਾਹਰ ਕੱਢ ਦਵਾਂ ਬਾਹਰ
ਬਾਹਰ ਸੀਮਿੰਟ ਪੜ ਦੇਣਾ ਇਹਨੇ ਆਹ।
ਇਹਦਾ ਭਰ ਜਾਣਾ ਬਾਹਰ ਤਾਂ।
ਬਾਹਰ ਨਹੀਂ ਜਾਣੀ ਇਹ।
ਉਹ ਸੌਦਾ ਕਿੰਨੇ ਦਾ?
ਬੜਾ ਬਣਾ ਲਾ।
ਭਾਅ ਤਾਂ ਤੈਂ ਬਣਾਉਣਾ, ਚੀਜ਼ ਤੇਰੀ ਆ।
ਦੱਸੋ।
ਦੱਸ ਦੋ ਆਪੇ, ਮੈਨੂੰ ਨਹੀਂ ਪਤਾ ਹੈਗਾ।
ਧਿਆਨ ਤੇ ਬਾਅਦ ਮਾਰੇ ਇੱਕ ਵਾਰ।
ਕੁਆੜੀਏ ਨੇ ਆ ਜਾਣਾ ਇਹ ਤਾਂ।
ਉਹ ਆਓ ਕੁਆੜੀ ਆਉਣੇ ਵਾਲੀ ਆ ਫਿਰ।
ਆ ਕਵਾੜੀਏ ਤੇ ਲਵਾ ਲਓ।
ਕੁਆੜੀਏ ਨੇ ਨਾ ਕਹਿੰਦਾ ਤਾਂ ਮੈਂ ਫੋਨ ਕਰਾਂ।
ਉਹਦੇ ਵਾਲਾ ਸੌਦਾ ਠੀਕ ਆ, ਜਿੰਨਾ ਉਹਦੇ
ਆ ਕਵਾੜੀਏ ਤੇ ਪੁੱਛ ਲਓ ਕਿੰਨੇ
ਹਾਂ,
ਲਾਉਂਦਾ ਉਹਨੇ ਦੀ ਆਪਣੀ ਲਈ
ਹੈਲੋ
ਉਨੇ ਦੀ ਵੇਚ ਦਾਂਗੇ।
ਹੋਰ ਕਿਆ।
ਲੜਨੇ ਥੋੜੀ ਦੇਣੇ ਇਹਨੂੰ।
ਹੈਲੋ,
ਬਾਬਾ ਜੀ ਚਾਚਾ, ਇਹ ਵੀ ਗੱਲ ਤੇਰੀ ਠੀਕ ਆ, ਘਰ ਦੇ ਬੰਦੇ ਨੂੰ।
ਉਹ ਚੱਲਦੀ ਕਰ ਲੈ ਕਾਲੇ ਕਿਆ
ਹਾਂ
ਤੇ ਕੁਆੜੀਏ ਚ ਜ਼ਿਮੀਂਦਾਰ ਚ ਫਰਕ ਨਹੀਂ ਹੁੰਦਾ।
ਚੱਲਦੀ।
ਹਾਂ।
ਨਾਲੇ ਗਵੰਡੀ ਤੈਨੂੰ ਕਹਿੰਦਾ ਐ ਚੱਲਦੀ ਕਰ ਲਾ।
ਠੀਕ ਹੈ, ਤੂੰ ਮੰਗੂਗਾ ਤਾਂ ਹੀ ਹੈ।
ਮੈਨੂੰ ਪਤਾ ਨਹੀਂ ਹੁਣ ਮੈਂ ਕਿਆ ਕਹਾਂ।
ਪਹਿਲਾਂ ਮੰਗ ਆ, ਜਿੰਨੇ ਮੰਗੂਗਾ ਫਿਰ ਸੌਦਾ ਦੇਖਦੇ ਆ, ਤੇਰਾ ਕਰਾ ਦਿੰਦੇ ਆ।
ਆ ਪੰਮਾ ਲੈ ਕੇ ਆਇਆ।
ਪੰਮੇ ਦੀ ਗੱਲ ਕੋਈ ਹੋਰ ਆ ਹੁਣ ਲੈ।
ਜਦ ਤਾਂ ਬਹੁਤ ਟਾਈਮ ਹੋ ਗਿਆ ਗਲੇ।
ਚੱਲ ਟਾਈਮ ਨਾਲ ਪਾ ਲਾ,
ਪਰ ਆਹੋ ਭਾਈ ਆ ਹੁਣ ਲੋਹਾ ਵੀ ਸਸਤਾ ਹੈ।
ਹਾਂ, ਹੁਣ ਲੋਹਾ ਵੀ ਘਟ ਗਿਆ।
ਟਾਈਮ ਨਾਲ ਪਾ ਲਾ,
ਉੱਤੇ ਬਈ
ਟਾਈਮ ਨਾਲ ਪਾ ਲਾ। ਚੱਲ
ਦੱਸੋ ਫਿਰ ਤਾਂ ਜੀ।
ਅਜੇ ਸੋਚਦਾ।
ਸੋਚਾਂ 'ਚ ਵੀ ਜੀ ਆ।
ਕਵਾੜੀ ਤੇ ਪੁੱਛ ਲਓ ਕਿੰਨੇ ਦੀ ਆ, ਉਹ ਹਿਸਾਬ ਨਾਲ ਕਰ ਲਿਓ ਯਾਰ।
ਹੂੰ।
ਕਿਆ ਪਤਾ ਨਾ ਰੇਟ ਤਾਂ ਪਤਾ ਹੀ ਤੁਹਾਨੂੰ ਹੁਣ।
ਕਵਾੜੀਏ ਨੂੰ ਪੁੱਛ ਲਾ ਤੇ ਕਿਆ ਰੇਟ ਲਾਉਂਗਾ, ਕਿੰਨੇ ਦੀ
ਉਹ ਵੀ ਕਹਿੰਦਾ
ਉਹਨੇ ਤਾਂ ਆ ਕੇ ਦੇਖ ਕੇ, ਉਹਨੇ ਤਾਂ ਦੇਖ ਕੇ,
ਲਾਉਂਗਾ।
ਕਹਿੰਦਾ ਦੇਖ ਕੇ ਕਰੂੰਗਾ ਹੋਰ ਤਾਂ।
ਹੁਣ ਤਾਂ ਦੇਖ ਕੇ ਦੱਸਣਾ ਚਾਚੇ।
ਉਹਨੇ ਤਾਂ ਦੇਖ ਕੇ ਸੌਦਾ ਕਰਨਾ, ਸਮਾਨ ਵੀ ਦੇਖਣਾ ਵੀ ਪੂਰਾ ਕਿਆ ਇਹ ਹੈ ਕਿਆ ਨਹੀਂ।
ਹਾਲਾਤ ਕਹੇ ਜੀ ਉਹਨੇ ਐਂ ਵੀ ਦੇਖਣਾ।
ਆਓ ਫਿਰ ਰੇਟ ਪਤਾ ਲੱਗ ਜੂ ਤੁਹਾਨੂੰ ਦੋਹਾਂ ਨੂੰ, ਠੀਕ ਨੀ?
ਹਾਂ।
ਆਏ ਹੁਣ ਕਿਆ ਪਤਾ ਲੱਗਣਾ।
ਉਹਨੂੰ ਡੀਕ ਲਾ ਚੱਲ।
ਤਾਇਆ ਜੀ।
ਨਾ ਨਾ, ਪਤਾ ਤਾਂ ਇਹਨੂੰ ਸਾਰਾ ਇਹ ਹੈ ਜੀ ਗੱਲ ਨਹੀਂ।
ਪਤਾ ਤਾਂ ਇਹ ਚਾਰ ਵਾਰ ਤੇ ਨੇ ਰੇਟ ਲਵਾ ਲਿਆ।
ਤੈਂ ਮੇਰੀ ਗੱਲ ਸੁਣ ਲੈ, ਰੇਟ ਮੈਂ ਕਹਾ ਹੁਣ ਤੈਨੂੰ ਦੱਸ
ਹਾਂ,
ਹਾਂ
ਦਵਾਂ, ਜੇ ਤਾਂ ਤੈਂ ਲੈਣੀ ਆ ਤਾਂ 22,000 ਦੀ।
ਠੀਕ ਆ।
ਤੂੰ ਆ ਇੱਥੇ ਮੇਰੀ ਘੁਮਾ ਕੇ ਨੂੰ ਬਣਾਉਂਦਾ।
ਠੀਕ ਆ, ਹਾਂ ਬੋਲ।
ਹਾਂ, ਦੱਸੋ ਅੱਗੇ।
ਬਾਕੀ ਭਾਈ ਹੁਣ ਤੂੰ ਦੱਸ ਦੇ ਇਹਨੂੰ।
ਜੇ ਮੈਂ ਲੈਣੀ ਆ।
ਹਾਂ।
ਮੇਰੇ ਵਾਸਤੇ ਬਾਈ ਦੀ ਆ।
ਨਹੀਂ ਹੁਣ ਜੇ ਤੂੰ ਦੱਸ ਦੇ, ਬਾਕੀ ਤੈਨੂੰ ਪੁੱਗਦੀ ਆ।
ਦਰਸ਼ਨ ਕਿੰਨੇ ਲਾ ਕੇ ਗਿਆ ਤਾਂ?
ਕਰ ਨਹੀਂ ਕਰਦਾ, 40 ਰੁਪਏ ਕਿਲੋ ਕਹਿੰਦਾ ਤਾ।
40 ਰੁਪਏ ਦੇ ਦੇ।
ਕਿਆ ਪਤਾ ਯਾਰ, ਉਹਨੂੰ ਮੈਂ ਕਿਹੜੇ ਦੇਤੀ।
ਉਹਨੇ ਕਿਹੜੇ ਦਿੱਤੀ ਉਹਨੂੰ?
ਅੰਮੇ 40 ਰੁਪਏ ਦੇ ਦੇ ਮੈਨੂੰ, ਦੇ ਦੇ।
ਕਹਿੰਦਾ ਤਾਂ ਉਹ, ਮੈਂ ਕਿਹੜੇ ਉਹਨੂੰ ਦੇਤੀ।
40 ਨੂੰ ਜੇ 5 ਕਿਲੋ ਹੋਈ ਤਾਂ 20,000 ਦੀ ਬਣਨੀ ਆ।
ਹਾਂ,
5
5 ਕੁਆਂਟਲ,
5 ਕੁਆਂਟਲ।
ਕਿੱਲੋ ਨਹੀਂ, 5 ਕੁਆਂਟਲ।
5 ਕੁਆਂਟਲ।
40 ਨੂੰ ਦੇ ਦੇ ਲਿਆ।
5 ਤਾਂ ਹੋਊਗੀ,
5 ਦੀ ਉਮੀਦ ਨਹੀਂ ਹੈਗੀ।
ਪੰਜ ਤੇ ਘੱਟ
ਨਹੀਂ,
ਮੇਰੇ ਹਿਸਾਬ ਨਾਲ ਹੋਊਗੀ।
ਗੋਹਾ ਵੀ ਬਹੁਤ ਗੰਦ ਗੁੰਦ ਲੱਗਿਆ ਵਾ ਹਲੇ, ਧੋ ਧੂ ਕੇ
ਇਹ ਸਾਲਾ ਕੁਆਂਟਲ ਗੋਹਾ
ਇਹਦੇ ਪਰ ਲੱਗਣੇ ਵੀ ਰੁਪਈਏ ਬਾਈ,
ਪੈਸੇ ਬਹੁਤ ਲੱਗਣੇ,
ਐਸੇ ਨਾਲ ਲੱਗਣਾ
ਕਿਆ ਬਹੁਤ ਲੱਗਣੇ, ਦੱਸ ਤਾਂ ਮੈਨੂੰ ਦੱਸ ਕੇ
ਖਰਾਦ ਹੋਣੀ ਹੈ ਇਹ।
ਖਾਦ ਹੋਣੇ ਨੇ।
ਕਿਆ ਖਰਾਦ ਹੋਣੀ ਆ?
ਥੱਲੇ ਸਾਰੀ
ਆ ਸਾਰੀ
ਸਾਰੀ ਕਰਾਈ
ਉਹ
ਨਾ ਆਹਾ
ਹੋਈ ਆ ਉਹ ਮੈਂ ਕਰਾਈ ਹੋਈ ਆ ਮੈਂ।
ਆ ਵੀ ਹੋਣੀ ਹੈ।
ਉਹ ਖਤਮ ਹੋ ਗਈ ਗੋਹੇ ਨੇ ਚੱਕ
ਉਹ
ਉਹ ਗੁਟਕੇ ਵੀ,
ਲਈ।
ਤਾਂ ਇੱਥੇ ਇਹਦੇ ਨਾਲ ਹੋ ਜਾਣੀ ਆ, ਘਰੇ ਹੋ ਜਾਣੀ ਆ।
ਉਹ ਬਾਈ ਜਿਹੜੇ ਦੇ ਵਿੱਚ ਗੁਟਕੇ ਆ ਇਹਦੇ ਵੀ ਹੋਣੀ।
ਉਹ ਖਰਾਬ ਹੋ ਗਏ।
ਗੁਟਕੇ ਤੇਰੇ 2-200 ਰੁਪਏ ਦੇ ਦੋ ਗੁਟਕੇ ਆਉਣੇ ਆ।
ਓਹੋ, ਇਹਨੂੰ ਖਰਾਬ ਤਾਂ ਹੋਣੀ ਓ ਉਹ।
ਚੱਲ ਜਿੰਨੇ ਲੱਗੇ ਸਹੀ ਲੱਗਣੇ ਤਾਂ ਹੈਗੇ ਹੀ ਆ, ਚਾਹੇ 2000 ਲੱਗੇ ਉਹਦੇ ਗਾਣੇ 4 ਲੱਗੇ, ਜਿੰਨਾ ਵੀ ਲੱਗਿਆ,
ਦੱਸੋ। ਹੂੰ,
ਦੋ ਤਾਂ ਲਾ ਲਾ, ਦੋ ਮੰਨ ਕੇ ਚੱਲ, ਦੋ ਕੁ ਹਜ਼ਾਰ
ਜਿੰਨਾ ਵੀ ਲੱਗਿਆ ਉਹ ਤਾਂ ਲੱਗਣਾ ਹੀ ਆ।
ਨਹੀਂ ਨਹੀਂ, ਵੱਧ ਲੱਗ ਜਾਣਾ।
ਫਿਰ ਚਾਚੇ ਦਾ ਤਾਂ ਉਹ ਵੀ ਕਰਨਾ ਨਾ, ਟਰੈਕਟਰ ਦੇ ਮਗਰ ਪਾਉਣੀ ਕਰਨੀ ਆ।
ਉਹ ਚੀਜ਼ ਲੱਗ ਆ, ਉਹ ਇਹਦੇ ਆਪਣੇ ਆ,
ਉਹ ਲੱਗ ਹੈ, ਉਹ ਲੱਗ
ਹਾਂ
ਉਹ ਹੁਣ ਇਹਦੇ ਗੱਲ ਥੋੜੋ ਚੱਲਣੇ ਆ ਉਹ।
ਹੈ, ਉਹਨਾਂ ਨੇ ਕੋਈ ਮਤਲਬ ਨਹੀਂ ਹੈਗਾ।
ਨਾ, ਉਹੀ ਆ ਫਿਰ।
ਉਹ ਤਾਂ ਚਾਹੇ ਜਿੱਕਣਾ ਮਰਜ਼ੀ ਬਣਾਵੇ ਇਹ,
ਚਾਚੇ ਨੂੰ ਅੱਧਾ ਹੀ ਮਟੀਰੀਅਲ ਚਾਹੀਦਾ, ਉਹ ਦੋ ਚੀਜ਼ਾਂ ਤਾਂ ਚਾਹੀਦੀਆਂ ਹੀ ਨਹੀਂ। ਆਹੋ, ਤੇ ਆਹ ਵੀ ਨਹੀਂ ਚਾਹੀਦਾ ਫਿਰ ਤਾਂ।
ਮੰਨ ਕੇ ਚੱਲ ਤੂੰ।
ਉਹ ਤਾਂ ਬਾਅਦ ਚ ਚੇਂਜ ਹੋਈ ਜਾ ਕਰਦਾ ਬਹੁਤ ਕੁਛ ਆ।
ਹੂੰ,
ਇਹਦਾ ਦੀ ਜਗ੍ਹਾ ਹੁਣ ਆਏ ਤਾਂ ਬੈਰਿੰਗ ਪੈਣੇ ਆ
ਉਹ ਤਾਂ ਹੈ।
ਬੁਸ਼ਾਂ ਦੀ ਜਗ੍ਹਾ,
ਹੂੰ,
ਆਹ ਚੀਜ਼ ਹੋ ਜਾਂਦੀ।
ਇਹੀ ਚੱਕਰ ਪੈਂਦਾ।
ਯਾਰ। ਕਵਾੜੀਏ ਨੂੰ ਪੁੱਛ ਲਿਓ ਰੇਟ ਉਹਨੇ ਤਾਂ
ਬਾਕੀ ਬੜੇ ਐਮਐਲਏ ਸਾਹਿਬ ਨੇ ਆ ਜਾਣਾ, ਉਹਦੇ ਕੋਲ ਕਰ ਲਈ ਸੌਦਾ।
ਤਾਇਆ ਜੀ ਦੱਸਣਗੇ ਬੜੇ।
ਫਿਰ ਤਾਂ ਤਵੀਆਂ ਵਾਲੇ ਕੰਮ ਹੋਣਾ।
ਚੱਲ ਇਹਦਾ ਨਹੀਂ ਜਾਂਦਾ, ਚੱਲ ਚੱਲ
ਬਸ ਚਲੋ,
ਉਹ ਤੇ ਥੋੜੋ ਫੜ ਹੋਣਾ ਤਾਂ ਪੂਰੇ।
ਉਹ ਆ ਨੇੜੇ ਪਏ ਤੇ ਚੱਲ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੱਸ ਗਿਆ।
ਤੇ ਜਾ ਰਹੀ ਸੀ ਉੱਪਰ।
ਚਲੇ ਤਾਂ ਗਈ ਤੀ, ਇਹ ਰੱਖੋਗੀ ਦੀ ਗੱਬੇ।
ਇੱਟਾਂ ਨਿਕਲ ਗਈਆਂ।
ਇੱਟਾਂ ਨਿਕਲ ਗਈਆਂ ਜੀ।
ਯਾਰ ਕਹਾ
ਆ ਖੜਾ ਰਹਿਣ ਦੇ, ਇੱਥੇ ਖੜਾ ਰਹਿਣ ਦੇ। ਇੱਟਾਂ ਬੜੀਆਂ ਲਾ,
ਤੂੰ ਤਾਂ ਲਿਆਵਾ ਨਹੀਂ ਚੈਨ ਕੀਤੀ ਨੂੰ ਫਿਰ
ਉਹ ਇੱਟਾਂ ਲਾ ਲਾ, ਚੜ ਗਈ ਸੀ।
ਹੋ ਗਿਆ ਹੁਣ ਤਾਂ।
ਹੁਣ ਤਾਂ ਹੋ ਤਾਂ ਗਿਆ, ਹੁਣ ਕਹਿ ਇੱਟਾਂ ਲਿਆ ਬੜੀਆਂ,
ਆ ਜਾ। ਉਹ ਰੋੜਾ ਨਾ ਲਾਈਟਾਂ ਲਾ। ਆ ਜਾ ਬੱਲੂ,
ਇੱਟਾਂ ਤਾਂ ਲਾਓ, ਪਰ ਇਹਨੂੰ ਖੜੀ ਕਰਾਓ।
ਆ
ਬਾਹੋ ਗਈ, ਹੋ ਗਈ।
ਆ ਰੇੜਾ ਫੜ ਲਈ, ਲੈ ਰੇੜਾ ਪਿੱਛੇ ਹੁਣ ਆ ਗਏ।
ਲਿਆ ਹੁਣ।
ਕੋਈ ਨਹੀਂ, ਇੱਟਾਂ ਛੋਟੀਆਂ ਦੀਆਂ ਲੈ ਵੀ ਰੇੜਾ ਪਿੱਛੇ ਨੂੰ
ਇੱਟਾਂ ਨਿਕਲ ਗਈਆਂ।
ਰੱਖਦਾ ਫਿਰ ਇਹਨੇ ਖਿਸਕ ਜਾਣਾ ਤਾਂ।
ਹੋ ਗਿਆ ਦਾ ਕੰਮ ਤਾਂ ਜੇ ਇੱਟਾਂ ਨਾ
ਜਾਂ ਪਿੱਛੇ ਹੋਰ ਵੱਲ,
ਨਹੀਂ ਗਿਰਦੀ।
ਹੋਰ ਕਰੋ ਪਿੱਛੇ, ਹੋਰ ਕਰੋ।
ਹੋਰ ਕਰ ਪਿੱਛੇ।
ਬਸ ਚੱਲ ਛੱਡ ਦੇ ਬਸ ਚੱਲ।
ਉਹ ਇੰਨਾ ਵੀ ਨਾ ਕਰ, ਅੱਗੇ ਕਰ ਰੇੜਾ, ਰੇੜਾ ਅੱਗੇ ਕਰ।
ਬਸ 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 ਬਸ।
ਚੱਲ ਹੁਣ ਠੀਕ ਆ, ਠੀਕ ਆ, ਠੀਕ ਆ, ਰਹਿਣ ਦੇ ਇੱਕ ਨਹੀਂ ਰਹਿਣ ਦੇ, ਦੇ ਇੱਟਾਂ ਇੱਕ ਨਹੀਂ।
ਐਸੇ ਤਾਂ ਮੂਰੇ ਕੋਈ ਆਦਾ ਆਹੀ ਕਰਾ ਦੀ, ਆਹੀ ਰੱਖ ਲਓ ਮੂਰੇ ਹਨਾ।
ਤੇਰੀ ਇੱਟਾਂ ਲਿਆ ਬੜੀਆਂ,
ਟਾਇਰ ਟੂਰ ਪਾੜ ਦੂ।
ਇੱਟਾਂ ਲਿਆ ਚਾਰ।
ਲਾ ਹੁਣ ਚੱਕ ਦੀ।
ਸਾਡੇ ਇੱਟਾਂ ਤਾਂ ਲਿਆ।
ਇਹ ਤਾਂ ਬਾਅਦ ਚ ਖਿੱਚ ਦੂੰਗੇ ਬਾਪੂ ਜੀ।
ਇੱਟਾਂ ਲਾਉਣ ਤੇ ਪੈਣਾ।
ਇੱਟਾਂ ਹੀ ਲਾ ਲਓ।
ਫਿਰ ਟਰੈਕਟਰ ਨੂੰ ਨਹੀਂ ਪੈਣੀ ਉਹ ਟੋਚਨ ਹੋਰ ਲਿਆਉਣ ਤੇ ਇੱਕ।
ਨਾ ਪੈ ਜਾਣਾ।
ਚੱਲ ਆ ਜਾ।
ਜ਼ਿਆਦਾ ਮੂਹਰੇ ਹੋ ਗਈ ਹੁਣ।
ਜ਼ਿਆਦਾ ਹੋ ਗਈ।
ਕੁਲਦੀਪ ਨੇ ਗੱਲ ਨਹੀਂ, ਤੁਸੀਂ ਆਉਣ ਤੋਂ
ਟਰੈਕਟਰ ਨੂੰ ਸੰਗਲ ਨਹੀਂ ਪੈਣਾ।
ਚੱਲ ਚੱਕੋ।
ਪਿੱਛੇ ਕਰ ਥੋੜੀ।
ਪਿੱਛਾ ਨਹੀਂ ਹੋਣੀ, ਇੱਕ ਨੇ ਜ਼ੋਰ ਨਾ ਮਾਰ।
ਚਲੋ ਲਾਓ ਲਿਆਓ ਉਹਨੂੰ ਮੈਂ ਗਾਹਾਂ ਨੂੰ ਕਰ ਲਓ ਮੜਾ ਜਿਹਾ ਉਹ ਰੋੜੇ।
ਚੱਲ।
ਬਾਬੀ ਸੰਗਲ ਨਹੀਂ ਪੈਣਾ ਉੱਪਰ।
ਨਾ ਰੋੜੇ ਹੀ ਕਰ ਲੈਣੇ ਤੇ। ਅੱਛਾ। ਬਸ ਠੀਕ ਆ ਜੀ।
ਬਸ ਠੀਕ ਆ।
ਤੂੰ ਬਹੁਤਾ ਨਾ ਗਾਹਾਂ ਕਰੀ।
ਹੌਲੀ ਦੇ ਕੇ ਕਰ ਲਿਓ।
ਥੱਲੇ ਦਾ ਥੱਲੇ ਕੋਈ ਢਿੱਲਾ ਪਸਾਓ ਮੋਟਾ ਜਿਹਾ ਜਿਹੜੇ ਨਾਲ ਹੋਰ ਕੋਈ।
ਪੂਰੀ ਹੌਲੀ ਚੱਲੀ ਵੀਰ। ਚੱਲ।
ਮੋਟਰ ਚੋਰ ਦੋ ਜਣੇ ਹੀ ਚੱਕ ਲੈ ਗਏ ਤੇ ਮੋਟਰ ਪਰ ਤੇ ਉਹ ਆਤੇ 10 ਜਣਿਆਂ ਦੇ ਨਹੀਂ ਲੱਗ ਹੁੰਦੀ। ਚੱਲ ਚੱਲ।
ਚਲੋ।
ਹਾਂ ਚੱਲ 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 ਹੋਰ। ਮੈਂ ਹੁਣ ਨਹੀਂ ਜਾਂਦੀ।
ਥੱਲੇ ਦੱਬ ਲਾ ਕੋਲ ਦੱਬ।
ਆਇਆ ਦੇਖਿਆ ਜੀ ਹੋਏ ਖੜਾ ਦੇਖੀ ਜਾਂਦਾ।
ਇਹ ਲੈ, ਚੱਲ ਮਾਰੇ ਕੁਲਦੀਪ ਮਾਰੇ।
ਤਾਈ ਚਲੋ ਹੌਲੀ ਦੇ ਕੇ। ਹੋਰ ਚਲੋ ਚਲੋ ਖਿੱਚ ਲਓ।
ਖੜੇ ਸੰਗਲ ਪਾ ਦੇ ਕੱਢ ਕੇ ਬਾਹਰ ਨੂੰ ਬੋਲੂ।
ਲੈ ਜਾਓ, ਆਇਓ ਨਹੀਂ ਕੋਈ ਨਹੀਂ। ਚਲੋ ਹੋਰ। ਬਸ ਗੱਬੇ ਆ ਗਈ, ਰੱਖੋਗੀ।
ਹੋਰ ਵਿੱਚ ਕਾਲਾ ਕਾਲਾ ਮੂਰੇ।
ਹੋਰ।
ਛੱਡਦੇ ਛੱਡਦੇ ਹੁਣ ਦੇਖਦਾ
ਬਾ ਹੁਣ ਨਹੀਂ ਕਿਤੇ ਜਾਂਦੀ, ਗੱਬੇ ਆ ਗਈ ਐ ਟਾਇਰਾਂ ਤੇ। ਹੁਣ ਨਹੀਂ ਉੱਡਦਾ, ਰੱਖ ਹੋ ਗਈ।
ਕੱਢਣਾ ਨਹੀਂ ਬੈਗ ਕਰਕੇ।
ਆ ਤੂੰ ਯਾਰ ਸਮਾਨ ਲੱਦ ਲਓ ਜਿਹੜਾ ਲੱਦਣਾ।
ਆਹੋ ਪਿੱਛੇ ਲਾਉਂਗੇ ਨਾ ਫਿਰ ਯਾਰ ਤੇ ਫੇਰ ਪਿੱਛੇ ਨੂੰ ਲੂਗਾ ਟਰੈਕਟਰ ਮਗਰ
ਹਾਂ ਹਾਂ, ਸਮਾਨ ਲੱਦ ਲਓ ਹੁਣ।
ਟੈਂਪੂ ਚ ਲੱਦਣਾ, ਟੈਂਪੂ ਵਾਲਾ ਆਉਂਦਾ।
ਪਾ ਲੈ ਇਹਨੂੰ। ਆ ਵੀ ਪਿੱਛੇ ਛੱਡ ਦੇਣਾ ਬਾਈ।
ਰੱਖ ਹੋ ਗਈ ਕਲਾੜੀ ਤਾਂ।
ਆ ਵੀ ਪਿੱਛੇ ਛੱਡ ਦੇਣਾ ਬਾਈ ਆਪੇ।
ਇਹਦੇ ਕਰਕੇ ਹੋ
ਜਿਹੜੇ ਨੂੰ ਖਾ ਲਈ।
ਨਹੀਂ ਤਾਂ ਸਾਲਾ।